ਮੇਰਾ ਮਾਲਕ ਬਹੁਤ ਸੋਹਣਾ ਜੀ, ਬਹੁਤ ਹੀ ਸੋਹਣਾ। ਘੜੀ ਔਖੀ ਚੱਲਦੀ ਹੋਵੇ ਤਾਂ ਵੀ ਕਦੀ ਆਪਾਂ ਵਕਤ ਦਾ ਦੋਸ਼ ਮਾਲਕ ਤੇ ਨਹੀਂ ਲਾਈਦਾ। ਛੋਟੇ ਹੁੰਦੇ ਸਮਝ ਨਹੀਂ ਸੀ ਨਾ, ਤੇ ਹਰ ਚੀਜ਼ ਦਾ ਦੋਸ਼ ਹੀ ਰੱਬ ਤੇ ਲਾਤਾ। ਇੱਦਾਂ ਹੀ ਹੁੰਦਾ ਨਾ, ਛੋਟਾ ਜਿਹਾ ਕਿਸੇ ਨੂੰ ਹੁਣ ਬੁਖਾਰ ਵੀ ਚੜ੍ਹ ਗਿਆ ਤੇ ਕਹਿ ਤਾ ਜੀ ਇਹ ਤਾਂ ਰੱਬ ਨੇ ਕਰਤਾ। ਮਤਲਬ ਜਿਹੜੀਆਂ ਚੀਜ਼ਾਂ ਦੀ ਰੁਕਾਵਟ ਜ਼ਿੰਦਗੀ 'ਚ ਪੈ ਗਈਆਂ, ਸਾਰਾ ਨਾਮ ਹੀ ਰੱਬ ਤੇ ਲਾ ਦਿਓ। ਇਹ ਕੋਈ ਭਗਤੀ ਨਹੀਂ ਹੈ, ਕੋਈ ਪਿਆਰ ਨਹੀਂ ਹੈਗਾ। ਜੇ ਤੇ ਆਪਣੇ ਗੁਰੂ ਨਾਲ ਸੱਚਾ ਪਿਆਰ ਕਰਦੇ ਹੋ, ਫੇਰ ਤੁਹਾਡੇ ਦਿਲ 'ਚ ਇਹ ਗੱਲਾਂ ਆਉਣੀਆਂ ਨਹੀਂ, ਫਿਰ ਤੁਹਾਨੂੰ ਪਤਾ ਹੋਣਾ। ਹੁਣ ਅੱਜ ਤੋਂ ਚਾਰ ਮਹੀਨੇ ਪਹਿਲੇ ਮੇਰੇ ਮਾਤਾ ਜੀ ਦਾ ਐਕਸੀਡੈਂਟ ਹੋਇਆ ਸੀ, ਪਰ ਉਹਨਾਂ ਨੇ ਇਹ ਥੋੜ੍ਹੀ ਕਿਹਾ ਕਿ ਪੁੱਤਰਾ ਮੈਂ ਤਾਂ ਗੁਰਦੁਆਰੇ ਜਾ ਰਹੀ ਸੀ ਤੇ ਮੇਰਾ ਬੱਸ ਦੇ ਨਾਲ ਐਕਸੀਡੈਂਟ ਹੋ ਗਿਆ, ਰੱਬ ਨੇ ਮੈਨੂੰ ਸੱਟ ਲਾ ਦਿੱਤੀ। ਪਤਾ ਕੀ ਸਮਝਾਇਆ ਮੇਰੇ ਮਾਤਾ ਜੀ ਨੇ ਮੈਨੂੰ, ਜਦੋਂ ਮੈਂ ਵੀ ਬੜਾ ਪਰੇਸ਼ਾਨ ਹੋ ਗਿਆ ਸੀ? ਕਹਿੰਦੇ ਬੇਟਾ ਦੁੱਖ ਬੜਾ ਭਾਰੀ ਸੀ, ਮਾਲਕ ਨੇ ਹੱਥ ਦੇ ਕੇ ਬਚਾ ਲਿਆ ਜੀ। ਦੇਖੋ, ਜਦੋਂ ਤੁਹਾਨੂੰ ਇੰਨੀ ਸਮਝ ਆਣੀ ਸ਼ੁਰੂ ਹੋ ਜੇ ਨਾ ਕਿ ਜਿਹੜਾ ਤੁਹਾਡਾ ਬਚਾਅ ਹੋ ਰਿਹਾ ਜ਼ਿੰਦਗੀ 'ਚ, ਜਿਹੜੀਆਂ ਚੰਗੀਆਂ ਚੀਜ਼ਾਂ ਹੋ ਰਹੀਆਂ, ਇਹ ਸਿਰਫ ਗੁਰੂ ਕਰਵਾ ਰਿਹਾ ਜੇ। ਸਮਾਂ ਤਾਂ ਬਹੁਤ ਭਾਰੀ ਹੈ, ਜ਼ਿੰਦਗੀ ਦੇ ਦੁੱਖ ਵੀ ਬਹੁਤ ਔਖੇ ਹੈ, ਪਰ ਉਹ ਤਾਂ ਫੇਰ ਤੁਹਾਨੂੰ ਬਚਾਈ ਜਾਂਦਾ ਵਾ। ਤੁਹਾਨੂੰ ਲੱਗਦਾ ਵੀ ਸਾਰਾ ਸਰੀਰ ਹੀ ਜ਼ਖਮਾਂ ਨਾਲ ਭਰਿਆ ਹੈ, ਕੁਛ ਵੀ ਨਹੀਂ ਹੈਗਾ। ਮਾਲਕ ਤਾਂ ਤੁਹਾਡੇ ਦਰਦਾਂ ਨੂੰ ਆਪਣੇ ਤੇ ਲਈ ਜਾਂਦਾ ਪਿਆ ਕਿ ਪੁੱਤਰਾ ਤੈਨੂੰ ਮੇਰੇ ਤੇ ਭਰੋਸਾ, ਮੈਂ ਤੈਨੂੰ ਕੁਛ ਨਹੀਂ ਹੋਣ ਦਿੰਦਾ। ਹੁਣ ਜੇ ਤੁਸੀਂ ਮਿੱਟੀ ਦੇ ਬਰਾਬਰ ਵੀ ਦੁੱਖ ਨਾ ਸਹਿ ਸਕੇ, ਔਖੀ ਘੜੀ ਨਾ ਵੇਖ ਸਕੇ, ਮਾਲਕ ਦਾ ਸ਼ੁਕਰ ਕਰਿਆ ਕਰੋ। ਉਹ ਤਾਂ ਜੀ ਹਰ ਜਗ੍ਹਾ ਤੋਂ ਤੁਹਾਨੂੰ ਬਚਾ ਹੀ ਰਿਹਾ ਬਸ। ਦੁਨੀਆ ਤੁਹਾਡਾ ਮਾੜਾ ਕਰਨਾ ਚਾਹ ਸਕਦੀ ਹੈ, ਤੁਹਾਡੇ ਹਾਲਾਤ ਤੁਹਾਡਾ ਮਾੜਾ ਕਰਨਾ ਚਾਹ ਸਕਦੇ ਹੈ, ਪਰ ਗੁਰੂ ਨਹੀਂ ਜੇ ਮਾੜਾ ਕਰ ਸਕਦਾ। ਗੁਰੂ ਤਾਂ ਤੁਹਾਡੀ ਪ੍ਰੋਟੈਕਸ਼ਨ ਦੀ ਸ਼ੀਲਡ ਹੈ ਸਭ ਤੋਂ ਵੱਡੀ, ਜਿਹੜੀ ਤੁਹਾਨੂੰ ਹਰ ਜਗ੍ਹਾ ਤੋਂ ਸਿਰਫ ਬਚਾ ਹੀ ਰਹੀ ਹੈ। ਭਰੋਸਾ ਰੱਖਿਆ ਕਰੋ, ਪਿਆਰ ਕਰੋ ਆਪਣੇ ਰੱਬ ਦੇ ਨਾਲ ਕਿ ਮਾਲਕਾ ਇੰਨਾ ਵੱਡਾ ਦੁੱਖ ਸੀ, ਤੂੰ ਮੈਨੂੰ ਬਚਾ ਲਿਆ। ਆਪਣੇ ਦਿਲ ਨੂੰ ਆਪ ਹੀ ਹੌਸਲਾ ਦੇਣਾ ਸਿੱਖੋ, ਆਪਣੇ ਦਿਲ ਨੂੰ ਆਪ ਸਮਝਾਇਆ ਕਰੋ ਕਿ ਮੇਰਾ ਤਾਂ ਗੁਰੂ ਬਹੁਤ ਵੱਡਾ। ਇਹ ਦੁੱਖ ਜਦੋਂ ਦੂਰੋਂ ਆਉਂਦੇ ਹੋਣ ਨਾ, ਤੇ ਹੌਸਲੇ ਦੇ ਵਿੱਚ ਰਹਿ ਕੇ ਇੰਨੀ ਗੱਲ ਕਹਿ ਦਿਆ ਕਰੋ ਕਿ ਕੋਈ ਗੱਲ ਨਹੀਂ, ਆ ਜੇ ਵੱਡੇ ਤੋਂ ਵੱਡਾ ਤੂਫਾਨ, ਮੇਰਾ ਮਾਲਕ ਬੈਠਾ ਮੈਨੂੰ ਸਾਂਭਣ ਵਾਸਤੇ। ਸੌ ਰਸਤਾ ਬੰਦ ਹੋ ਜਾਏਗਾ, ਹਜ਼ਾਰ ਰਸਤੇ ਬੰਦ ਹੋ ਜਾਣਗੇ, ਮੇਰੇ ਮਾਲਕ ਨੇ ਆਪਣੇ ਆਪ ਖੋਲ੍ਹ ਦੇਣੇ ਆ। ਸਾਰੇ ਤਾਲਿਆਂ ਦੀ ਚਾਬੀ ਤਾਂ ਮੇਰੇ ਗੁਰੂ ਕੋਲ ਹੀ ਹੈ ਨਾ। ਨਾ ਲਿਖਿਆ ਹੋਵੇ ਕਿਸਮਤ 'ਚ ਕੁਛ, ਕੋਈ ਗੱਲ ਨਹੀਂ, ਮੈਂ ਆਪਣੇ ਮਾਲਕ ਕੋਲੋਂ ਆਪਣੇ ਆਪ ਲੈ ਲਾਂਗਾ। ਮੇਰੇ ਮਾਲਕ ਨੇ ਮੈਨੂੰ ਖਾਲੀ ਨਹੀਂ ਜਾਣ ਦੇਣਾ। ਮੇਰਾ ਗੁਰੂ ਚਾਹਵੇ ਤਾਂ ਇੱਥੇ ਕੁਛ ਵੀ ਹੋ ਸਕਦਾ, ਸਮਾਂ ਵੀ ਬਦਲ ਸਕਦਾ, ਘੜੀ ਵੀ ਬਦਲ ਸਕਦੀ, ਹਾਲਾਤ ਵੀ ਬਦਲ ਸਕਦੇ ਆ, ਕਿਸਮਤ ਵੀ ਬਦਲ ਸਕਦੀ, ਮੁਕੱਦਰ ਵੀ ਬਦਲ ਸਕਦੇ ਆ, ਮੇਰੇ ਲੇਖ ਵੀ ਬਦਲ ਸਕਦੇ ਆ। ਮੇਰਾ ਗੁਰੂ ਚਾਹਵੇ ਤਾਂ ਮੇਰੀ ਝੋਲੀ 'ਚ ਇੱਕ ਪਲ ਦੇ ਵਿੱਚ ਹੀ ਸਭ ਕੁਝ ਪਾ ਸਕਦਾ। ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦੇਣੀ ਉਹਨੇ। ਮਾਲਕ ਤੇ ਭਰੋਸਾ ਰੱਖੋ, ਸਮਾਂ ਤੁਹਾਨੂੰ ਤੋੜ ਨਹੀਂ ਪਾਏਗਾ, ਹਾਲਾਤ ਤੁਹਾਨੂੰ ਕਦੇ ਕਮਜ਼ੋਰ ਨਹੀਂ ਪਾ ਪਾਉਣਗੇ, ਤੇ ਜਿਹੜੇ ਦੁੱਖ ਆਣਗੇ ਨਾ, ਉਹਨਾਂ ਨਾਲ ਤੁਸੀਂ ਆਪ ਹੀ ਲੜ ਲਿਆ ਕਰੋਗੇ। ਫਿਰ ਟੈਨਸ਼ਨ ਨਾ ਲਿਆ ਕਰੋ, ਪਰਮਾਤਮਾ ਨੇ ਆਪਣੇ ਆਪ ਸਭ ਕੁਝ ਸੰਭਾਲ ਲੈਣਾ ਤੁਹਾਡੀ ਜ਼ਿੰਦਗੀ 'ਚ, ਕੁਝ ਵੀ ਗਲਤ ਨਹੀਂ ਹੋਣਾ।